ਬਾਪੂ ਸੂਰਤ ਸਿੰਘ ਦੀ ਮੌਤ ਦੀ ਵਜ੍ਹਾ ਸਾਹਮਣੇ ਆ ਚੁੱਕੀ ਹੈ। ਕੇਂਦਰ ਦੀ ਚਾਲ ਦਾ ਪਰਦਾਫਾਸ਼ ਹੋਇਆ ਹੈ। ਬਾਪੂ ਸੂਰਤ ਦੀ ਮੌਤ ਦੀ ਭਵਿੱਖਬਾਣੀ ਕਿਵੇਂ ਸੱਚ ਹੋਈ ਹੈ, ਸੁਣ ਕੇ ਤੁਹਾਡੇ ਵੀ ਹੋਸ਼ ਉੱਡ ਜਾਣਗੇ। ਸੋ ਸਾਧ ਸੰਗਤ, ਇਹਨਾਂ ਬੇਨਤੀਆਂ ਨੂੰ ਆਪਾਂ ਸਮਝਾਂਗੇ। Dhan Guru Gobind Singh Ji ਚੈਨਲ ਸਬਸਕ੍ਰਾਈਬ ਕਰ ਲਿਓ ਪਿਆਰਿਓ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਜੀ। ਸਾਧ ਸੰਗਤ, ਪਹਿਲਾਂ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਬਾਪੂ ਸੂਰਤ ਸਿੰਘ ਖਾਲਸਾ ਜੀ ਜਿਹੜੇ ਹੁਣ ਇਸ ਸੰਸਾਰ ਵਿੱਚ ਨਹੀਂ ਰਹੇ, ਉਹ ਚੜ੍ਹਾਈ ਕਰ ਗਏ ਨੇ। ਤੇ ਸਾਧ ਸੰਗਤ, ਉਹਦੇ ਬਾਰੇ ਆਪਾਂ ਕੁਝ ਕੁ ਬੇਨਤੀਆਂ ਜ਼ਰੂਰ ਰੱਖਾਂਗੇ। ਬਾਪੂ ਸੂਰਤ ਸਿੰਘ ਬਾਰੇ ਬਹੁਤੇ ਲੋਕ ਜਿਹੜੇ ਨੇ ਉਹ ਜਾਣਦੇ ਨੇ, ਜਿਹੜੇ ਨਹੀਂ ਜਾਣਦੇ ਤਾਂ ਇੱਕ ਵਾਰ ਜ਼ਰੂਰ ਸੁਣਿਓ। ਲੰਮਾ ਸਮਾਂ ਮਰਨ ਵਰਤ ਰੱਖਣ ਵਾਲੇ ਬੰਦੀ ਸਿੰਘਾਂ ਦੀ ਰਿਹਾਈ ਦੇ ਲਈ ਬਾਪੂ ਸੂਰਤ ਸਿੰਘ ਖਾਲਸਾ। ਪਿਆਰਿਓ, ਬਾਪੂ ਸੂਰਤ ਸਿੰਘ ਖਾਲਸਾ ਜੀ ਦੇ ਦੇਹਾਂਤ ਦਾ ਸਮਾਚਾਰ ਸਭ ਨੂੰ ਮਿਲ ਚੁੱਕਿਆ ਹੈ। ਜਿਨ੍ਹਾਂ ਨੇ ਬੰਦੀ ਸਿੰਘਾਂ ਲਈ ਲੰਮੀ ਲੜਾਈ ਲੜੀ, ਉਹਨਾਂ ਨੇ 91 ਸਾਲ ਦੀ ਉਮਰ ਦੇ ਵਿੱਚ ਆਪਣੇ ਆਖਰੀ ਸਾਹ ਲਏ ਨੇ। ਸਾਧ ਸੰਗਤ, ਕੌਣ ਸੀ ਬਾਪੂ ਸੂਰਤ ਸਿੰਘ, ਪਹਿਲਾਂ ਇਹ ਸਮਝ ਲਿਓ। ਬਾਪੂ ਸੂਰਤ ਸਿੰਘ ਖਾਲਸਾ ਵਜੋਂ ਜਾਣੇ ਜਾਂਦੇ ਸਿੱਖ ਕਾਰਕੁਨ ਦਾ ਮਰਨ ਵਰਤ ਪੰਜਾਬ ਦੇ ਇਤਿਹਾਸ ਦਾ ਹੁਣ ਤੱਕ ਦਾ ਸਭ ਤੋਂ ਲੰਮਾ ਵਰਤ ਮੰਨਿਆ ਜਾਂਦਾ ਹੈ। ਬੰਦੀ ਸਿੰਘਾਂ ਦੀ ਰਿਹਾਈ ਲਈ ਉਹਨਾਂ ਨੇ 16 ਜਨਵਰੀ 2015 ਨੂੰ 82 ਸਾਲ ਦੀ ਉਮਰ ਵਿੱਚ ਆਪਣਾ ਸੰਘਰਸ਼ ਸ਼ੁਰੂ ਕੀਤਾ ਸੀ। 14 ਜਨਵਰੀ 2023 ਨੂੰ ਉਹਨਾਂ ਨੇ ਆਪਣਾ ਮਰਨ ਵਰਤ ਤੋੜਿਆ ਸੀ। ਇਹ ਸਭ ਤੋਂ ਵੱਡਾ ਤੇ ਲੰਮਾ ਮਰਨ ਵਰਤ ਸੀ। ਇਸ ਸਮੇਂ ਦੇ ਦੌਰਾਨ ਉਹਨਾਂ ਨੂੰ ਇੱਕ ਨੱਕ ਰਾਹੀਂ ਹੀ ਭੋਜਨ ਦਿੱਤਾ ਗਿਆ, ਜਿਵੇਂ ਮਣੀਪੁਰ ਦੀ ਇਰੋਮ ਸ਼ਰਮੀਲਾ ਨੂੰ ਦਿੱਤਾ ਜਾਂਦਾ ਸੀ। ਸੂਰਤ ਸਿੰਘ ਖਾਲਸਾ ਦੇ ਮਰਨ ਵਰਤ ਦਾ ਮਕਸਦ ਪੰਜਾਬ ਅਤੇ ਦੇਸ਼ ਦੀਆਂ ਜੇਲ੍ਹਾਂ ਵਿੱਚ ਬੰਦ ਉਹਨਾਂ ਬੰਦੀ ਸਿੰਘਾਂ ਦੀ ਰਿਹਾਈ ਯਕੀਨੀ ਬਣਾਉਣਾ ਸੀ। ਆਪਣੀਆਂ ਸ਼ਰਤਾਂ ਪੂਰੀਆਂ ਕਰਨ ਦੇ ਬਾਵਜੂਦ ਜੇਲ੍ਹਾਂ ਵਿੱਚ ਜੋ ਬੰਦ ਸਨ, ਉਹਨਾਂ ਨੇ ਆਪਣਾ ਮਰਨ ਵਰਤ ਲੁਧਿਆਣਾ ਜ਼ਿਲ੍ਹੇ ਦੇ ਪਿੰਡ ਹਸਨਪੁਰ ਸਥਿਤ ਆਪਣੇ ਘਰ ਤੋਂ ਸ਼ੁਰੂ ਕੀਤਾ। ਪਰ ਵਰਤ ਦੌਰਾਨ ਜ਼ਿਆਦਾਤਰ ਸਮਾਂ ਉਹਨਾਂ ਦੇ ਲੁਧਿਆਣਾ ਦੇ ਦਇਆਨੰਦ ਮੈਡੀਕਲ ਕਾਲਜ ਹਸਪਤਾਲ ਦੇ ਵਿੱਚ ਬਿਤਾਇਆ। ਬੰਦੀ ਸਿੰਘ ਜਗਤਾਰ ਸਿੰਘ ਹਵਾਰਾ ਵੱਲੋਂ ਕੀਤੀ ਗਈ ਭਾਵੁਕ ਅਪੀਲ ਤੋਂ ਬਾਅਦ ਸੂਰਤ ਸਿੰਘ ਖਾਲਸਾ ਨੇ ਆਪਣੇ 90ਵੇਂ ਜਨਮ ਦਿਨ ਤੋਂ ਠੀਕ ਪਹਿਲਾਂ ਆਪਣਾ ਮਰਨ ਵਰਤ ਖਤਮ ਕਰ ਦਿੱਤਾ ਸੀ। ਹੁਣ ਬੰਦੀ ਸਿੰਘਾਂ ਦੀ ਰਿਹਾਈ ਲਈ ਮੋਰਚਾ 7 ਜਨਵਰੀ 2023 ਤੋਂ ਮੋਹਾਲੀ ਵਿੱਚ ਸਥਾਪਿਤ ਵੱਖ-ਵੱਖ ਜਥੇਬੰਦੀਆਂ ਦੀ ਰਹਿਨੁਮਾਈ ਹੇਠ ਸੰਘਰਸ਼ ਜਿਹੜਾ ਹੈ ਉਹ ਚੱਲ ਰਿਹਾ ਹੈ, ਉਹ ਆਪਾਂ ਸਾਰੇ ਵੇਖਦੇ ਹਾਂ। ਬਾਪੂ ਸੂਰਤ ਸਿੰਘ ਦਾ ਜੋ ਯੋਗਦਾਨ ਹੈ, ਬਹੁਤ ਵੱਡਾ ਯੋਗਦਾਨ ਹੈ। ਸਾਧ ਸੰਗਤ, ਇਹਨੂੰ ਕਦੇ ਵੀ ਭੁਲਾਇਆ ਨਹੀਂ ਜਾ ਸਕਦਾ, ਅੱਖਾਂ ਤੋਂ ਪਰੋਖੇ ਨਹੀਂ ਕੀਤਾ ਜਾ ਸਕਦਾ।
ਸਾਧ ਸੰਗਤ, ਬਾਪੂ ਸੂਰਤ ਸਿੰਘ ਕਾਫੀ ਬਜ਼ੁਰਗ ਤੇ ਵਡੇਰੀ ਉਮਰ ਦੇ ਸਨ, ਜਿਨ੍ਹਾਂ ਦੀ ਅਚਾਨਕ ਮੌਤ ਨੇ ਪੰਥ ਨੂੰ ਬਹੁਤ ਵੱਡਾ ਘਾਟਾ ਦਿੱਤਾ ਹੈ। ਸਾਧ ਸੰਗਤ, ਇਹ ਘਾਟਾ ਕਦੀ ਵੀ ਨਾ ਪੂਰਾ ਹੋਣ ਵਾਲਾ ਘਾਟਾ ਹੈ, ਇਹ ਆਪਾਂ ਬਿਲਕੁਲ ਸਾਰੇ ਸਮਝ ਸਕਦੇ ਹਾਂ। ਸਾਧ ਸੰਗਤ, ਬੰਦੀ ਸਿੰਘਾਂ ਦੇ ਨਾਮ ਤੇ ਬਹੁਤੇ ਲੋਕਾਂ ਨੇ ਫੰਡ ਵੀ ਇਕੱਠੇ ਕੀਤੇ, ਬਹੁਤੇ ਲੋਕਾਂ ਨੇ ਸਿਆਸਤਾਂ ਕੀਤੀਆਂ। ਹੁਣ ਤੱਕ ਜਿੰਨਾ 84 ਤੋਂ ਬਾਅਦ ਸਮਾਂ ਆਪਾਂ ਵੇਖ ਰਹੇ ਹਾਂ, 40-42 ਸਾਲ ਦਾ ਸਮਾਂ ਹੋ ਗਿਆ, ਇਹਦੇ ਵਿੱਚ ਲੀਡਰਾਂ ਨੇ ਵੀ ਬੜੀਆਂ ਰੋਟੀਆਂ ਸੇਕੀਆਂ 84 ਦੇ ਨਾਮ ਤੇ, ਦਿੱਲੀ ਦੇ ਵਿੱਚ ਦੰਗਿਆਂ ਦੇ ਨਾਮ ਤੇ। ਸਾਧ ਸੰਗਤ, ਤੇ ਸਾਰੇ ਲੀਡਰ ਇਕੱਠੇ ਹੋ ਕੇ, ਸਾਰੇ ਲੋਕ ਇਕੱਠੇ ਹੋ ਕੇ 84 ਦੇ ਕਾਤਲਾਂ ਨੂੰ ਸਜ਼ਾ ਨਹੀਂ ਦਵਾ ਪਾਏ ਅੱਜ ਤੱਕ। ਸਾਧ ਸੰਗਤ, ਹੁਣ ਤੇ ਦਵਾਓ ਭਾਵੇਂ ਨਾ ਦਵਾਓ, ਹੁਣ ਤੇ ਸਮਾਂ ਲੰਘ ਚੁੱਕਿਆ ਹੈ। ਗੁਰਮੁਖ ਪਿਆਰਿਓ, ਕਹਿਣ ਤੋਂ ਭਾਵ ਕਈ ਲੋਕਾਂ ਜਿਨ੍ਹਾਂ ਨੇ ਆਪੋ ਆਪਣੇ ਬੀੜੇ ਚੁੱਕੇ, ਸੇਵਾ ਨਿਭਾਈ, ਸਾਧ ਸੰਗਤ, ਉਹਨਾਂ ਨੇ ਬਹੁਤ ਵੱਡੀਆਂ ਸੇਵਾਵਾਂ ਕੀਤੀਆਂ। ਉਹ ਆਪਾਂ ਸਾਰੇ ਵੇਖਣੇ ਆ ਕਿ ਜਿਨ੍ਹਾਂ ਨੇ ਆਪਣੇ ਆਪਣੇ ਪੱਧਰ ਤੇ ਕੁਝ ਦੁਸ਼ਟ ਲੋਕਾਂ ਨੂੰ ਸੋਧੇ ਲਾ ਦਿੱਤੇ। ਸਾਧ ਸੰਗਤ, ਜਿਨ੍ਹਾਂ ਨੇ ਕੌਮ ਦਾ, ਪੰਥ ਦਾ ਬਹੁਤ ਵੱਡਾ ਘਾਣ ਕੀਤਾ ਸੀ, ਉਹਨਾਂ ਨੂੰ ਆਪਾਂ ਸਾਰੇ ਜਾਣਦੇ ਹਾਂ। ਚਲੋ ਖੈਰ, ਬਾਪੂ ਸੂਰਤ ਸਿੰਘ ਖਾਲਸਾ ਨੇ ਸੱਚਾ ਸੰਘਰਸ਼ ਸ਼ੁਰੂ ਕੀਤਾ ਸੀ ਕਿ ਬੰਦੀ ਸਿੰਘਾਂ ਦੀ ਰਿਹਾਈ ਹੋ ਜਾਵੇ, ਉਹਨਾਂ ਬੰਦੀ ਸਿੰਘ ਜਿਹੜੇ ਨੇ ਆਪੋ ਆਪਣੇ ਘਰਾਂ ਨੂੰ ਵਾਪਸ ਆ ਜਾਣ, ਜਿਹੜੇ ਸਜ਼ਾਵਾਂ ਪੂਰੀਆਂ ਕਰਨ ਦੇ ਬਾਵਜੂਦ ਵੀ ਜੇਲ੍ਹਾਂ ਦੇ ਵਿੱਚ ਡੱਕੇ ਹੋਏ ਨੇ। ਸਭ ਤੋਂ ਵੱਡਾ ਧੋਖਾ ਸਾਡੇ ਨਾਲ 2019 ਦੇ ਵਿੱਚ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਦੇ 550 ਪ੍ਰਕਾਸ਼ ਪੁਰਬ ਤੇ ਕੀਤਾ ਗਿਆ, ਜਦੋਂ ਕੇਂਦਰ ਸਰਕਾਰ ਨੇ ਕਿਹਾ ਕਿ ਅਸੀਂ ਬੰਦੀ ਸਿੰਘਾਂ ਨੂੰ ਰਿਹਾ ਕਰ ਦਿਆਂਗੇ, ਪਰ ਸਾਧ ਸੰਗਤ, ਉਦੋਂ ਵੀ ਬੰਦੀ ਸਿੰਘ ਰਿਹਾ ਨਹੀਂ ਹੋਏ। ਸਭ ਤੋਂ ਵੱਡਾ ਇਹ ਧੋਖਾ ਜਿਹੜਾ ਹੈ ਸਾਡੇ ਨਾਲ ਉਦੋਂ ਕੀਤਾ ਗਿਆ। ਖੈਰ ਸਾਧ ਸੰਗਤ, ਜਿਹੜਾ ਅੱਜ ਤੱਕ ਅਸੀਂ ਸਾਰੇ ਸਮਝ ਰਹੇ ਹਾਂ ਕਿ ਹਾਲੇ ਤੱਕ ਬੰਦੀ ਸਿੰਘ ਰਿਹਾ ਨਹੀਂ ਹੋਏ, ਪਰ ਬਾਪੂ ਸੂਰਤ ਸਿੰਘ ਖਾਲਸਾ ਨੇ ਇਹ ਬੀੜਾ ਚੁੱਕਿਆ ਸੀ ਕਿ ਭਾਈ ਬੰਦੀ ਸਿੰਘ ਰਿਹਾ ਹੋ ਜਾਣ ਤੇ ਸਰਕਾਰ ਜਿਹੜਾ ਇਸ ਵਿਸ਼ੇ ਵੱਲ ਧਿਆਨ ਦੇਵੇ। ਮੈਂ ਇੱਕ ਬੇਨਤੀ ਹੋਰ ਕਰ ਦੇਵਾਂ, ਅਕਾਲੀ ਦਲ ਭਾਵੇਂ ਅੱਜ ਰੌਲਾ ਪਾ ਰਿਹਾ, ਕਹਿ ਰਿਹਾ ਕਿ ਬੰਦੀ ਸਿੰਘਾਂ ਨੂੰ ਰਿਹਾ ਜਿਹੜਾ ਹੈ ਉਹ ਕੀਤਾ ਜਾਵੇ, ਐਂ ਹੋਵੇ, ਜਦੋਂ ਆਪ ਸੱਤਾ ਦੇ ਵਿੱਚ ਸੀ ਉਦੋਂ ਇਹਨਾਂ ਲੋਕਾਂ ਨੇ ਬੰਦੀ ਸਿੰਘਾਂ ਦੀ ਰਿਹਾਈ ਦੀ 1% ਵੀ ਗੱਲ ਨਹੀਂ ਕੀਤੀ। ਚਲੋ ਜੇ ਇਹਨਾਂ ਨੇ ਕੁਝ ਲੋਕਾਂ ਦਾ ਪਿਆਰ ਪਾਉਣ ਲਈ ਕੀਤਾ ਵੀ ਹੈ ਤਾਂ ਉਹਦੇ ਪਿੱਛੇ ਇਹਨਾਂ ਦਾ ਕੁਝ ਲਾਲਚ ਸੀ, ਪਰ ਸਾਧ ਸੰਗਤ, ਦਿਲੋਂ ਇਹਨਾਂ ਨੇ ਨਹੀਂ ਕੀਤਾ। ਇਹ ਕਦੇ ਨਹੀਂ ਹੋਇਆ ਕਿ ਭਾਈ ਬੰਦੀ ਸਿੰਘ ਜਿਹੜੇ ਨੇ ਰਿਹਾ ਹੋ ਜਾਣ। ਅੱਜ ਭਾਵੇਂ ਸੱਤਾ ਚੋਂ ਬਾਹਰ ਹੋ ਕੇ ਰੌਲੇ ਪਾਈ ਜਾਂਦੇ ਹੋਣ, ਜੋ ਕੁਛ ਇਹਨਾਂ ਨੇ ਕੀਤਾ ਉਹ ਤੇ ਅਕਾਲ ਤਖਤ ਸਾਹਿਬ ਦੇ ਮੂਹਰੇ ਇਹਨਾਂ ਨੇ ਕਬੂਲ ਹੀ ਲਿਆ ਵੀ ਇਹਨਾਂ ਨੇ ਕੀ ਕੀ ਕੀਤਾ। ਚਲੋ ਖੈਰ ਸਾਧ ਸੰਗਤ, ਬਾਪੂ ਸੂਰਤ ਸਿੰਘ ਖਾਲਸਾ ਦਾ ਜਾਣਾ ਬਹੁਤ ਵੱਡਾ ਜਿਹੜਾ ਘਾਟਾ ਆ ਕੌਮ ਨੂੰ, ਕਿਉਂਕਿ ਜਿਨ੍ਹਾਂ ਨੇ ਇੰਨਾ ਲੰਮਾ ਸਮਾਂ ਜਿਹੜਾ ਹੈ ਸੰਘਰਸ਼ ਜਾਰੀ ਰੱਖਿਆ।
ਅੱਜ ਆਪਾਂ ਵੇਖਦੇ ਹਾਂ ਆਪਣੇ ਹੱਕਾਂ ਲਈ ਅਸੀਂ ਸੰਘਰਸ਼ ਜਿਹੜਾ ਹੈ ਉਹ ਕਰ ਰਹੇ ਹਾਂ। ਡੱਲੇਵਾਲ ਜਿਹੜੇ ਨੇ ਉਹ ਬੈਠੇ ਨੇ ਮਰਨ ਵਰਤ ਤੇ ਆਪਣੇ ਹੱਕਾਂ ਲਈ। ਪਰ ਸਾਧ ਸੰਗਤ, ਕਦੇ ਬੰਦੀ ਸਿੰਘਾਂ ਦੇ ਬਾਰੇ ਜਿਨ੍ਹਾਂ ਜਿਨ੍ਹਾਂ ਨੇ ਆਵਾਜ਼ ਉਠਾਈ, ਸਾਧ ਸੰਗਤ, ਉਹ ਬੰਦੀ ਸਿੰਘਾਂ ਦੇ ਲਈ ਜਿਨ੍ਹਾਂ ਨੇ ਆਵਾਜ਼ ਉਠਾਈ, ਉਹਨਾਂ ਦੀ ਕੌਮ ਨੇ ਮੁੜ ਕੇ ਸਾਰ ਨਹੀਂ ਲਈ। ਸਭ ਤੋਂ ਵੱਡੀ ਗੱਲ ਹੈ, ਮੈਂ ਵਿੱਚੋਂ ਵਿੱਚੋਂ ਬੇਨਤੀਆਂ ਕਰ ਰਿਹਾ ਕਿਉਂਕਿ ਜ਼ਰੂਰਤ ਸੀ ਉਹਨਾਂ ਲੋਕਾਂ ਦੀ ਸਾਨੂੰ ਸਾਰ ਲੈਣ ਦੀ। ਜੇਕਰ ਉਹਨਾਂ ਲੋਕਾਂ ਦੀ ਸਾਰ ਲਈ ਜਾ ਰਹੀ ਹੈ ਤਾਂ ਮੁਬਾਰਕ ਹੈ, ਪਰ ਜੇਕਰ ਉਹਨਾਂ ਨੂੰ ਆਪਣੇ ਹਾਲ ਤੇ ਛੱਡ ਦਿੱਤਾ ਗਿਆ ਤਾਂ ਇਹ ਕੌਮ ਦੀ ਸਭ ਤੋਂ ਵੱਡੀ ਬਦਨਸੀਬੀ ਹੈ ਤੇ ਦੁਖਾਂਤ ਹੈ ਸਾਡੀ ਕੌਮ ਦਾ। ਸਾਧ ਸੰਗਤ, ਬਹੁਤੇ ਲੋਕ ਅੱਜ ਕੱਲ੍ਹ ਪੰਥ ਤੇ ਕੌਮ ਦੀ ਪਰਵਾਹ ਇਸੇ ਕਰਕੇ ਕਰਨੋਂ ਹਟ ਗਏ ਕਿਉਂਕਿ ਫਿਰ ਮਗਰ ਨਹੀਂ ਕੋਈ ਖੜਦਾ। ਸਾਧ ਸੰਗਤ, ਜਿਹੜੇ ਪਰਿਵਾਰ ਨੂੰ ਸੰਭਾਲਣ, ਉਹਨਾਂ ਦੇ ਪਰਿਵਾਰ ਦੀ ਘੱਟੋ ਘੱਟ ਦੇਖਭਾਲ ਕਰਨ ਤੇ ਕੌਮ ਲਈ ਜਾਨਾਂ ਵਾਰਨ ਵਾਲੇ ਬਹੁਤ ਅੱਗੇ ਆ ਜਾਣਗੇ। ਅੱਜ ਵੀ ਮਰਜੀਵੜੇ ਹੈਗੇ ਨੇ ਜਿਹੜੇ ਕਹਿੰਦੇ ਵੀ ਜੋ ਕੁਛ ਹੋਣਾ ਵੇਖੀ ਜਾਏਗਾ। ਪਰ ਸਾਧ ਸੰਗਤ, ਜੇ ਆਪਾਂ ਗੱਲ ਕਰੀਏ ਵੀ ਅੱਜ ਸਵਾਰਥੀ ਜਿਹੜੇ ਨੇ ਵਿੱਚ ਸਾਡੇ ਬਹੁਤ ਨੇ, ਨਿਸਵਾਰਥ ਜਿਹੜੇ ਨੇ ਉਹ ਬਹੁਤ ਘੱਟ ਨੇ। ਗੱਲ ਤੇ ਜਿਹੜੀ ਹੈ ਉਹ ਇੱਥੇ ਆ ਕੇ ਖੜ ਜਾਂਦੀ ਹੈ। ਸਾਧ ਸੰਗਤ, ਜੇ ਗੱਲ ਇੱਥੋਂ ਪਰੇ ਹੁੰਦੀ ਹੈ ਫੇਰ ਗੱਲ ਜਿਹੜੀ ਹੈ ਉਹ ਬਿਲਕੁਲ ਸਮਝਣ ਵਾਲੀ ਹੈ। ਸਾਧ ਸੰਗਤ, ਜੇਕਰ ਇਸ ਚੀਜ਼ ਨੂੰ ਸਮਝਿਆ ਜਾਏ ਤਾਂ ਸ਼ਾਇਦ ਕੌਮ ਦੇ ਬਹੁਤ ਵੱਡੇ ਮਸਲੇ ਜਿਹੜੇ ਨੇ ਉਹ ਹੱਲ ਹੋ ਜਾਣਗੇ, ਪਰ ਨਹੀਂ, ਇਸ ਚੀਜ਼ ਨੂੰ ਬਿਲਕੁਲ ਵੀ ਜਿਹੜਾ ਹੈ ਉਹ ਸਮਝਿਆ ਨਹੀਂ ਜਾ ਰਿਹਾ। ਖੈਰ ਸਾਧ ਸੰਗਤ, ਬੰਦੀ ਸਿੰਘਾਂ ਦੇ ਨਾਮ ਤੇ ਸਿਆਸਤਾਂ ਕਰਨ ਵਾਲੇ ਬਹੁਤ ਨੇ, ਪਰ ਬੰਦੀ ਸਿੰਘਾਂ ਨੂੰ ਅੰਦਰੋਂ ਰਿਹਾਅ ਕਰਨ ਦੇ ਲਈ ਆਵਾਜ਼ ਉਠਾਉਣ ਵਾਲੇ ਘੱਟ ਨੇ। ਅੱਜ ਕੌਮ ਨੂੰ ਇੱਕ ਹੋਣਾ ਪਏਗਾ, ਨਹੀਂ ਇੱਥੇ ਬੜੇ ਸਰੀਰ ਆਉਣਗੇ ਤੇ ਬੜੇ ਚਲੇ ਜਾਣਗੇ, ਪਰ ਜਿੰਨਾ ਚਿਰ ਕੌਮ ਇੱਕ ਨਿਸ਼ਾਨ ਸਾਹਿਬ ਥੱਲੇ ਇਕੱਤਰਤ ਨਹੀਂ ਹੁੰਦੀ, ਨਿਸ਼ਾਨ ਸਾਹਿਬ ਥੱਲੇ ਇੱਕ ਥੱਲੇ ਕੌਮ ਨੂੰ ਪੂਰੀ ਨੂੰ ਇਕੱਤਰਤ ਹੋਣਾ ਪਏਗਾ ਪਿਆਰਿਓ, ਫੇਰ ਕਿਤੇ ਜਾ ਕੇ ਫੈਸਲਾ ਕੁਝ ਹੋ ਸਕਦਾ, ਨਹੀਂ ਕੁਝ ਨਹੀਂ ਹੋ ਸਕਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।